ਕਦੇ ਸੋਚਿਆ ਜੀ ਉਹ ਕਿਹੜੇ ਲੋਕ ਨੇ ਜਿਨ੍ਹਾਂ ਨੇ ਸਾਨੂੰ ਸ਼ਬਦ ਗੁਰੂ ਦੇ ਸਿਧਾਂਤ ਦੇ ਨਾਲੋਂ ਤੋੜ ਕੇ ਮੂਰਤੀਆਂ ਵਾਲੇ ਪਾਸੇ ਨੂੰ ਤੋਰ ਦਿੱਤਾ, ਤਸਵੀਰਾਂ ਵਾਲੇ ਪਾਸੇ ਨੂੰ ਤੋਰ ਦਿੱਤਾ? ਉਹ ਪਤਾ ਕਿਹੜੇ ਲੋਕ ਨੇ? ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਰਾਤ ਨੂੰ ਬਾਰਾਂ ਵੱਜ ਕੇ ਇੱਕ ਮਿੰਟ ਤੇ ਫੋਟੋਆਂ ਦਾ ਇਸ਼ਨਾਨ ਕਰਵਾਉਂਦੇ ਨੇ, ਗਿੱਲਾ ਕੱਪੜਾ ਲੈ ਕੇ ਫੋਟੋ ਦੇ ਉੱਪਰ, ਤਸਵੀਰ ਦੇ ਉੱਪਰ ਫੇਰ ਰਹੇ ਹੁੰਦੇ ਨੇ। ਇਹ ਸ਼ਰਧਾ ਜੀ ਉਹਨਾਂ ਦੀ। ਜਿਹੜੇ ਨਗਰ ਕੀਰਤਨ ਕੱਢਦੇ ਨੇ ਗੁਰੂ ਸਾਹਿਬ ਜੀ ਦੇ ਨਾਲ ਹੀ, ਕਹਿੰਦੇ ਜੀ ਸਾਡੇ ਬਾਬਾ ਜੀ ਨੂੰ ਦਰਸ਼ਨ ਦਿੱਤੇ ਸੀ ਗੁਰੂ ਨਾਨਕ ਸਾਹਿਬ ਜੀ ਨੇ, ਇਹ ਅਸਲੀ ਤਸਵੀਰ ਹੈ। ਅੱਛਾ, ਉਹ ਤਸਵੀਰ ਰੱਖ ਕੇ ਲੋਕਾਂ ਦੇ ਵਿੱਚ ਲੰਮਾ ਸਮਾਂ ਪ੍ਰਚਾਰ ਕਰਦੇ ਰਹੇ ਤੇ ਪ੍ਰਚਾਰ ਵੀ ਰਹੇ ਨੇ, ਮੂਹਰੇ ਕੇਲੇ ਰੱਖ ਕੇ, ਸਿਓ ਰੱਖ ਕੇ, ਉਹ ਤਸਵੀਰ ਦੇ ਪਿੱਛੇ ਸਿਰਹਾਣਾ ਲਾ ਕੇ, ਗੁਰੂ ਨਾਨਕ ਸਾਹਿਬ ਜੀ ਦਾ ਹੱਥ ਇਦਾਂ ਕਰਕੇ ਉਹ ਪ੍ਰਚਾਰਦੇ ਰਹੇ ਲੰਮਾ ਸਮਾਂ। ਅਸੀਂ ਉਦੋਂ ਵਿਰੋਧ ਕਿਉਂ ਨਾ ਕੀਤਾ? ਉਹਨਾਂ ਨੇ ਤੇ ਸੁਖਮਨੀ ਸਾਹਿਬ, ਜਪਜੀ ਸਾਹਿਬ ਅਤੇ ਹੋਰ ਪੋਥੀਆਂ ਦੇ ਅਗਲੇ ਪਾਸੇ ਉਹ ਤਸਵੀਰ ਲਾਈ ਹੁੰਦੀ ਹੈ। ਅਸੀਂ ਉਦੋਂ ਵਿਰੋਧ ਕਿਉਂ ਨਹੀਂ ਕਰਦੇ? ਅਸੀਂ ਉਦੋਂ ਕਿਉਂ ਜਾਗਦੇ ਆ ਜਦੋਂ ਸਾਡਾ ਸਾਰਾ ਕੁਝ ਲੁੱਟਿਆ ਜਾਂਦਾ, ਜਦੋਂ ਸਾਡਾ ਸਿਧਾਂਤ ਅਗਲੇ ਖਤਮ ਕਰ ਦਿੰਦੇ ਨੇ, ਉਦੋਂ ਫਿਰ ਅਸੀਂ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ ਵੀ ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਮੈਂ ਹੈਰਾਨ ਹੋ ਗਿਆ, ਅੱਜ ਉਹ ਲੋਕ ਵੀ ਵਿਰੋਧ ਕਰ ਰਹੇ ਨੇ ਜਿਹੜੇ ਖੁਦ ਕਿਸੇ ਟਾਈਮ, ਕਿਸੇ ਟਾਈਮ ਕੀ ਹਜੇ ਵੀ ਕਹਿੰਦੇ ਨੇ ਹਾਂਜੀ ਗੁਰੂ ਸਾਹਿਬ ਜੀ ਦੀ ਫੋਟੋ ਹੋਣੀ ਚਾਹੀਦੀ ਹੈ, ਤਸਵੀਰ ਹੋਣੀ ਚਾਹੀਦੀ ਹੈ, ਇਹਦੇ ਬਿਨਾਂ ਤੇ ਸਿੱਖਿਆ ਨਹੀਂ ਮਿਲਦੀ ਸਾਡੇ ਬੱਚਿਆਂ ਨੂੰ। ਅੱਛਾ, ਗੁਰੂ ਕੀ ਕਹਿੰਦਾ ਹੈ? ਮੈਂ ਫੇਰ ਕਹਿਣਾ, ਜਿਹੜੇ ਕਹਿੰਦੇ ਨੇ ਕਿ ਤਸਵੀਰਾਂ ਹੋਣੀਆਂ ਚਾਹੀਦੀਆਂ ਨੇ, ਫੋਟੋ ਹੋਣੀ ਚਾਹੀਦੀ ਹੈ, ਸਾਡੇ ਘਰ ਦੇ ਵਿੱਚ ਲੱਗੀ ਹੋਣੀ ਚਾਹੀਦੀ ਹੈ, ਅਸੀਂ ਆਪਣੇ ਬੱਚਿਆਂ ਨੂੰ ਦੱਸਣਾ ਹੈ ਕਿ ਆਹ ਬਾਬਾ ਨਾਨਕ ਹੈ ਤੇ ਆਹ ਗੁਰੂ ਗੋਬਿੰਦ ਸਿੰਘ ਜੀ ਨੇ। ਅਸੀਂ ਆਪਣੇ ਘਰੇ ਕਦੇ ਫੋਟੋ ਨਹੀਂ ਲਾਈ, ਸਾਡੇ ਬੱਚਿਆਂ ਨੂੰ ਪਤਾ ਨਹੀਂ, ਤੁਹਾਡੇ ਨਾਲੋਂ ਜ਼ਿਆਦਾ ਪਤਾ ਹੋਏਗਾ ਗੁਰੂ ਸਾਹਿਬ ਜੀ ਕੌਣ ਨੇ। ਸਾਡੇ ਬੱਚੇ ਗੁਰਬਾਣੀ ਅਰਥਾਂ ਸਮੇਤ ਸਮਝਦੇ ਨੇ, ਉਹਨਾਂ ਨੂੰ ਪਤਾ ਹੈ ਵੀ ਗੁਰਬਾਣੀ ਦਾ ਸਿਧਾਂਤ ਕੀ ਹੈ, ਗੁਰਬਾਣੀ ਦੀ ਸਿੱਖਿਆ ਕੀ ਹੈ। ਅਸੀਂ ਆਪਣੇ ਬੱਚਿਆਂ ਨੂੰ ਸੱਚ ਵਾਲੇ ਪਾਸੇ ਨੂੰ ਕਿਵੇਂ ਲਾ ਲਿਆ ਜੀ? ਹੁਣ ਜਿਹੜੇ ਕਹਿੰਦੇ ਨੇ, ਇਹਦਾ ਮਤਲਬ ਭਾਈ ਗੁਰਦਾਸ ਜੀ ਵੀ ਗਲਤ ਨੇ ਤੁਹਾਡੇ ਮੁਤਾਬਕ, ਸਾਡੇ ਮੁਤਾਬਕ ਨਹੀਂ। ਜਿਹੜੇ ਕਹਿ ਰਹੇ ਨੇ, ਜੇ ਕਿਸੇ ਨੇ ਪੁੱਛਿਆ ਭਾਈ ਗੁਰੂ ਦੀ ਮੂਰਤ ਕੀ ਹੈ, ਗੁਰੂ ਦੀ ਤਸਵੀਰ ਕੀ ਹੈ, ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ ਨੇ? ਗੁਰਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟ ਆਇਆ। ਗੁਰੂ ਦੀ ਤਸਵੀਰ ਆਹ ਨਹੀਂ ਕਹੀ ਜਿਹੜੀ ਸਾਡੇ ਘਰਾਂ 'ਚ ਲੱਗੀ ਹੋਈ ਹੈ। ਗੁਰੂ ਨਾਨਕ ਸਾਹਿਬ ਜੀ ਸ਼ਾਂਤ ਸੁਭਾਅ ਦੇ, ਗੁਰੂ ਗੋਬਿੰਦ ਸਿੰਘ ਜੀ ਥੋੜ੍ਹੇ ਜਿਹੇ ਵੀਰ ਰਸ ਵਾਲੇ ਦਿਖਾ ਕੇ। ਇਹ ਗੁਰੂ ਦੀ ਤਸਵੀਰ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦਾ ਸ਼ਬਦ, ਉਹਨਾਂ ਦੀ ਸਿੱਖਿਆ, ਇਹ ਅਸਲ ਦੇ ਵਿੱਚ ਗੁਰੂ ਹੈ। ਸਾਨੂੰ ਕੋਈ ਹੋਰ ਧਰਮ ਦਾ ਬੰਦਾ ਆ ਕੇ ਪੁੱਛੇ ਜਾਂ ਸਾਡੇ ਹੀ ਕੋਈ ਵੀਰ ਸਾਡੇ ਨਾਲ ਇਕੱਠੇ ਹੋ ਕੇ ਸਾਨੂੰ ਪੁੱਛਣ ਵੀ ਭਾਈ ਤੁਹਾਡਾ ਗੁਰੂ ਕਿੱਥੇ ਰਹਿੰਦਾ ਹੈ, ਸਾਡਾ ਜਵਾਬ ਕੰਧ ਉੱਪਰ ਨਹੀਂ ਹੋਣਾ ਚਾਹੀਦਾ ਵੀ ਉਹ ਕੰਧ ਦੇ ਉੱਪਰ ਜਿਹੜਾ ਬੈਠਾ ਇਹ ਸਾਡਾ ਗੁਰੂ ਹੈ। ਸਾਡਾ ਜਵਾਬ ਪਤਾ ਕੀ ਹੋਣਾ ਚਾਹੀਦਾ ਜੇ ਕੋਈ ਪੁੱਛੇ ਗੁਰੂ ਤੁਹਾਡਾ ਕਿੱਥੇ ਰਹਿੰਦਾ ਹੈ? ਸਤਿਗੁਰ ਬਚਨ, ਬਚਨ ਹੈ ਸਤਿਗੁਰ। ਮੇਰਾ ਗੁਰੂ ਬਚਨਾਂ ਦੇ ਵਿੱਚ ਰਹਿੰਦਾ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ। ਜੇ ਕੋਈ ਪੁੱਛੇ ਗੁਰੂ ਕਿੱਥੇ ਰਹਿੰਦਾ ਹੈ, ਬਾਣੀ ਦੇ ਵਿੱਚ ਰਹਿੰਦਾ ਹੈ, ਸ਼ਬਦ ਦੇ ਵਿੱਚ ਰਹਿੰਦਾ ਹੈ।
ਸ਼ਬਦ ਦਾ ਸਿਧਾਂਤ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤਾ ਸੀ। ਗੁਰੂ ਸਾਹਿਬ ਜੀ ਆਪ ਦੀਆਂ ਕੋਈ ਤਸਵੀਰਾਂ ਬਣਾ ਕੇ, ਪੇਂਟਿੰਗ ਕਰਵਾ ਕਰਵਾ ਕੇ ਪੇਂਟਰ ਦੇ ਕੋਲੋਂ ਉਹ ਨਹੀਂ ਸੀ ਵੰਡਦੇ ਫਿਰਦੇ। ਜਾ ਜਾ ਕੇ ਸਿੱਧਾਂ ਦੇ ਨਾਲ ਵਿਚਾਰ ਗੋਸ਼ਟੀਆਂ ਕੀਤੀਆਂ, ਸਾਨੂੰ ਸ਼ਬਦ ਦੇ ਨਾਲ ਜੋੜਿਆ, ਗਿਆਨ ਦੇ ਨਾਲ ਜੋੜਿਆ ਵੀ ਇਸ ਤੋਂ ਸਮਝ ਲੈ ਲਓ। ਸਾਰਾ ਪੰਥ ਕਹਿੰਦਾ ਹੈ, ਇਕਜੁੱਟ ਹੈ, ਚਾਹੇ ਉਹ ਨਾਨਕਸਰ ਵਾਲੇ ਨੇ, ਚਾਹੇ ਉਹ ਟਕਸਾਲੀ ਵੀਰ ਨੇ, ਚਾਹੇ ਮਿਸ਼ਨਰੀ ਕਾਲਜ ਵਾਲੇ ਨੇ, ਸਾਰੇ ਨੇ, ਉਹ ਮੰਨਦੇ ਨੇ ਇਸ ਚੀਜ਼ ਨੂੰ ਵੀ ਹਾਂ, ਸ਼ਬਦ ਗੁਰੂ ਦਾ ਸਿਧਾਂਤ ਸਿੱਖਾਂ ਦਾ ਹੈ। ਪਰ ਇਹਨਾਂ ਦੇ ਵਿੱਚੋਂ ਹੀ ਜਿਹੜੇ ਬਹੁਤੇ ਨੇ ਡੇਰੇਦਾਰ, ਉਹ ਕਿਉਂ ਨਹੀਂ ਮੰਨਦੇ ਸ਼ਬਦ ਗੁਰੂ ਦੇ ਸਿਧਾਂਤ ਨੂੰ? ਉਹ ਕਿਉਂ ਤਸਵੀਰਾਂ ਵਾਲੇ ਪਾਸੇ ਨੂੰ ਸੰਗਤ ਨੂੰ ਪ੍ਰੇਰਿਤ ਕਰਦੇ ਨੇ, ਨਗਰ ਕੀਰਤਨ ਤੇ ਤਸਵੀਰਾਂ ਰੱਖ ਰੱਖ ਕੇ? ਤੇ ਹੋਰ ਦੇਖੋ ਤੁਸੀਂ, ਆਪਣੇ ਦੀਵਾਨ ਲੱਗੇ ਹੁੰਦੇ ਨੇ, ਦੀਵਾਨ ਲਾਉਣ ਤੋਂ ਬਾਅਦ ਦੇ ਵਿੱਚ ਆਪਣੇ ਮਰ ਚੁੱਕੇ ਬਾਬਿਆਂ ਦੀਆਂ ਵੀ ਫੋਟੋਆਂ ਵੇਚੀਆਂ ਜਾਂਦੀਆਂ ਨੇ, ਗੁਰੂ ਸਾਹਿਬਾਨਾਂ ਦੇ ਨਾਂ ਤੇ ਬਣੀਆਂ ਹੋਈਆਂ ਕਲਪਤ ਤਸਵੀਰਾਂ ਵੀ ਵੇਚੀਆਂ ਜਾਂਦੀਆਂ ਨੇ, ਲੰਮਾ ਸਮੇਂ ਲੰਮੇ ਸਮੇਂ ਤੋਂ ਉਹ ਵੀ ਵੇਚੀਆਂ ਜਾਂਦੀਆਂ ਨੇ। ਤੇ ਹੁਣ ਤੇ ਛੋਟੀਆਂ-ਛੋਟੀਆਂ ਮੂਰਤੀਆਂ ਵੀ ਆ ਗਈਆਂ ਨਾ, ਉਹ ਵੀ ਵੇਚੀਆਂ ਜਾਂਦੀਆਂ ਕਈ ਜਗ੍ਹਾ ਦੇ ਉੱਪਰ, ਦੁਕਾਨਾਂ ਤੇ ਮਿਲ ਜਾਂਦੀਆਂ ਛੋਟੀਆਂ-ਛੋਟੀਆਂ। ਅਗਲੇ ਟੋਹ ਟੋਹ ਕੇ ਦੇਖਦੇ, ਇੰਨੀ ਕੁ ਬਣਾ ਲਈ, ਫਿਰ ਹੋਰ ਵੱਡੀ ਬਣੇਗੀ, ਫਿਰ ਹੋਰ ਵੱਡੀ ਬਣੇਗੀ। ਪਰ ਜਿਹੜਾ ਅਸਲ ਸਾਡਾ ਸਿਧਾਂਤ ਸਾਨੂੰ ਗੁਰਬਾਣੀ ਨੇ ਬਖਸ਼ਿਸ਼ ਕੀਤਾ ਸੀ, ਮੈਂ ਫੇਰ ਵਾਰ-ਵਾਰ ਕਹਿ ਰਿਹਾ, ਸ਼ਬਦ ਗੁਰੂ ਦੇ ਸਿਧਾਂਤ ਨੂੰ ਅਸੀਂ ਕਿਉਂ ਅੱਖੋਂ ਓਹਲੇ ਕੀਤਾ ਹੈ? ਅਸੀਂ ਪ੍ਰਚਾਰ ਰਹੇ ਹੁੰਦੇ ਹਾਂ ਸਟੇਜਾਂ ਦੇ ਉੱਪਰ। ਹੁਣ ਤੇ ਵੈਸੇ ਢੱਡਰੀਆਂ ਵਾਲੇ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਨਾ ਵੀ ਆਹ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਤਸਵੀਰ ਲੱਗੀ ਹੈ, ਉਹ ਕਹਿੰਦਾ ਵੈਸੇ ਤਸਵੀਰ ਨਕਲੀ ਹੈ ਪਰ ਪਿਆਰ ਅਸਲੀ ਹੈ। ਦੇਖੋ ਚਾਲ ਦੇਖੋ ਅਗਲੇ ਦੀ ਢੱਡਰੀਆਂ ਵਾਲੇ ਦੀ, ਕਹਿੰਦਾ ਤਸਵੀਰ ਨਕਲੀ ਹੈ ਪਰ ਇਹਦੇ ਨਾਲ ਪਿਆਰ ਅਸਲੀ ਹੈ। ਇਹਦਾ ਮਤਲਬ ਸਾਰੀ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਮੂਰਤੀ ਪੂਜਾ ਦਾ ਵਿਰੋਧ ਕੀਤਾ, ਹਿੰਦੂ ਵੀਰਾਂ ਨੂੰ ਵੀ ਸੰਬੋਧਨ ਹੋ ਕੇ ਕਿਹਾ, ਹੋਰ ਵੀ ਬਹੁਤਾਤ ਜਿਹੜੇ ਲੋਕ ਮੂਰਤੀਆਂ ਦੀ ਪੂਜਾ ਕਰਦੇ ਸੀ ਉਹਨਾਂ ਨੂੰ ਵੀ ਕਿਹਾ ਵੀ ਇਹਨਾਂ ਦੀ ਸਿੱਖਿਆ ਦੇ ਅਨੁਸਾਰ ਚੱਲਣਾ ਸ਼ੁਰੂ ਕਰੋ, ਕਿੱਧਰਲੇ ਪਾਸੇ ਨੂੰ ਤੁਰੇ ਹੋਏ ਹੋ। ਪਰ ਸਾਡੇ ਪ੍ਰਚਾਰਕ ਅੱਜ ਹਜ਼ਾਰਾਂ ਦੀ ਸੰਗਤ ਦੇ ਵਿੱਚ ਇਹ ਕਹਿ ਰਹੇ ਨੇ ਕਿ ਤਸਵੀਰ ਨਕਲੀ ਹੈ ਪਰ ਇਹਦੇ ਨਾਲ ਪਿਆਰ ਅਸਲੀ ਹੈ। ਇਹਦਾ ਮਤਲਬ ਗੁਰੂ ਨਾਨਕ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ, ਭਗਤਾਂ ਨੇ ਖਾਸ ਕਰਕੇ ਗੁਰਬਾਣੀ ਦੇ ਵਿੱਚ ਮੂਰਤੀ ਪੂਜਾ ਦਾ ਵਿਰੋਧ ਕੀਤਾ। ਹਿੰਦੂ ਧਰਮ ਦੇ ਵਿੱਚ ਹੁੰਦਿਆਂ ਹੋਇਆਂ ਹੀ ਭਗਤ ਨਾਮਦੇਵ ਜੀ ਵਰਗਿਆਂ ਨੇ ਮੂਰਤੀ ਪੂਜਾ ਦਾ ਵਿਰੋਧ ਕੀਤਾ ਹੈ। ਇਹਦਾ ਮਤਲਬ ਉਹ ਨਹੀਂ ਕਹਿ ਸਕਦੇ ਸੀ, ਸਾਡੇ ਗੁਰੂ ਸਾਹਿਬ ਜੀ ਨਹੀਂ ਕਹਿ ਸਕਦੇ ਸੀ ਭਾਈ ਮੂਰਤੀ ਚਾਹੇ ਨਕਲੀ ਹੈ, ਇਹਦੇ ਨਾਲ ਪਿਆਰ ਅਸਲੀ ਹੈ। ਪਰ ਕਹਿੰਦੇ ਨਹੀਂ, ਸਿੱਖਿਆ ਲਓ, ਸਿਧਾਂਤ ਦੇ ਮੁਤਾਬਕ ਚੱਲੋ, ਗੁਰਮਤ ਨੂੰ ਜੀਵਨ ਦੇ ਵਿੱਚ ਲੈ ਕੇ ਆਓ, ਇਹ ਸਾਡਾ ਫਲਸਫਾ ਸੀ। ਪਰ ਅਸੀਂ ਕਿੱਧਰਲੇ ਪਾਸੇ ਨੂੰ ਤੁਰ ਪਏ ਜੀ? ਹੁਣ ਅੱਜ ਰੌਲਾ ਪਾਇਆ ਹੋਇਆ ਅਸੀਂ, ਉਹ ਵੀ ਲੋਕ ਵਿਰੋਧ ਕਰਦੇ ਨੇ ਜਿਹੜੇ ਆਪਣੇ ਚੈਨਲਾਂ ਦੇ ਉੱਪਰ ਫਿਲਮਾਂ ਦੀ ਪ੍ਰਮੋਸ਼ਨ ਕਰਦੇ ਨੇ, ਅੱਜ ਉਹ ਲੋਕ ਵੀ ਵਿਰੋਧ ਕਰਨ ਲੱਗੇ ਹੋਏ ਨੇ। ਮੈਂ ਹੈਰਾਨ ਹੋ ਗਿਆ, ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਖੁਦ ਆਪ ਦੇ ਸਾਧਾਂ ਦੀਆਂ ਤਸਵੀਰਾਂ ਲੱਗੀਆਂ ਨੇ, ਗੁਰੂ ਸਾਹਿਬਾਨਾਂ ਦੇ ਨਾਂ ਦੇ ਉੱਪਰ ਤਸਵੀਰਾਂ ਲੱਗੀਆਂ ਹੋਈਆਂ ਨੇ, ਅੱਠ ਅੱਠ ਦਸ ਦਸ ਪਾਠ ਪ੍ਰਕਾਸ਼ ਕੀਤੇ ਹੋਏ ਨੇ, ਤੇ ਬਿਲਕੁਲ ਸਾਹਮਣੇ ਬਾਬੇ ਦੀ ਤਸਵੀਰ ਲੱਗੀ ਆ, ਫੋਟੋਆਂ ਲੱਗੀਆਂ ਨੇ, ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲੱਗੀਆਂ, ਅਗਲੇ ਪਾਸੇ ਗੁਰੂ ਸਾਹਿਬਾਨਾਂ ਦੇ ਫੋਟੋਆਂ ਪਈਆਂ, ਗੁਰੂਆਂ ਦੇ ਨਾਂ ਦੇ ਉੱਪਰ ਬਣੀਆਂ ਹੋਈਆਂ, ਸਾਹਮਣੇ ਦਿਖਾਈ ਦਿੰਦੀਆਂ ਨੇ ਸਾਰਿਆਂ ਨੂੰ, ਤੇ ਉਹ ਵੀ ਵਿਰੋਧ ਕਰਨ ਲੱਗੇ ਹੋਏ ਨੇ। ਦੱਸੋ, ਹੋਣਾ ਚਾਹੀਦਾ ਵਿਰੋਧ, ਮੈਂ ਕਹਿਣਾ, ਪਰ ਇਹ ਵਿਰੋਧ ਇੰਨਾ ਕੀ ਨਹੀਂ ਹੋਣਾ ਚਾਹੀਦਾ ਵੀ ਆ ਇੱਕ ਦੋ ਦਿਨ ਵਿਰੋਧ ਕੀਤਾ ਸੀ। ਵਿਰੋਧ ਕਰਨਾ ਫਿਰ ਚੰਗੀ ਤਰ੍ਹਾਂ ਹੋਣਾ ਚਾਹੀਦਾ ਹੈ। ਸਾਡੇ ਘਰਾਂ ਦੇ ਵਿੱਚ ਤਸਵੀਰਾਂ ਨਹੀਂ ਹੋਣੀਆਂ ਚਾਹੀਦੀਆਂ। ਤਸਵੀਰ ਜਿਹੜੀ ਹੋਣੀ ਚਾਹੀਦੀ, ਉਹ ਸ਼ਬਦ ਦੀ ਹੋਣੀ ਚਾਹੀਦੀ ਹੈ। ਉੱਪਰ ਇੱਕ ਸ਼ਬਦ ਹੋਵੇ, ਹੇਠਾਂ ਉਹਦੇ ਅਰਥ ਲਿਖੇ ਹੋਣ, ਉਹ ਤਸਵੀਰ ਘਰ ਦੇ ਵਿੱਚ ਲੱਗੀ ਹੋਵੇ। ਸਾਨੂੰ ਕੋਈ ਪੁੱਛੇ ਆ ਕੇ ਵੀ ਇਹ ਕੀ ਹੈ, ਤੇ ਅਸੀਂ ਉਹਨੂੰ ਦੱਸੀਏ ਸਾਡੇ ਗੁਰੂ ਦਾ ਬਚਨ ਹੈ, ਇਹ ਸਾਡੇ ਗੁਰੂ ਦੀ ਸਿੱਖਿਆ ਹੈ। ਮੂਲ ਮੰਤਰ ਲਿਖਿਆ ਜਾਵੇ, ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਕੁਝ ਲਿਖ ਕੇ ਲਾ ਦਿੱਤਾ ਜਾਵੇ, ਕੁਝ ਸ਼ਬਦ ਲਾ ਦਿੱਤੇ ਜਾਣ ਜੇ ਲਾਉਣੇ ਨੇ। ਅਸੀਂ ਦੱਸੀਏ ਵੀ ਇਹ ਸਾਡਾ ਸ਼ਬਦ ਗੁਰੂ ਦਾ ਸਿਧਾਂਤ ਹੈ। ਅਸੀਂ ਕਿਉਂ ਤਸਵੀਰਾਂ ਵੱਲ ਨੂੰ? ਆ ਨਾਨਕ ਦੇ ਯਾਰ ਹੁਣ ਬੋਲਣਗੇ ਇਹ, ਪਰ ਇਹ ਤੇ ਹੱਕ ਦੇ ਵਿੱਚ ਖੜੇ ਨੇ। ਇਹ ਤੇ ਕਹਿੰਦਾ ਹੋਣਾ ਚਾਹੀਦਾ ਜੀ ਇਦਾਂ। ਅਗਲੇ ਕਹਿੰਦੇ ਨੇ ਵੀ ਤਸਵੀਰ, ਲੰਮਾ ਚੌੜਾ ਲੈਕਚਰ ਦਿੱਤਾ ਇੱਕ ਵਾਰ ਉਹਨਾਂ ਨੇ, ਦਿੱਤਾ ਨਾ ਢੱਡਰੀਆਂ ਵਾਲੇ ਨੇ ਲੰਮਾ ਚੌੜਾ ਲੈਕਚਰ। ਪਰ ਅਸੀਂ ਕੀ ਇਹ ਵੀ ਭੁੱਲ ਗਏ ਵੀ ਸਾਡਾ ਸ਼ਬਦ ਗੁਰੂ ਦਾ ਸਿਧਾਂਤ ਸੀ? ਅਸੀਂ ਘੁੰਮ ਘੁਮਾ ਕੇ ਗੱਲ ਉੱਥੇ ਲੈ ਕੇ ਆਉਣੀ ਹੈ ਵੀ ਹਾਂ, ਲੋਕਾਂ ਨੂੰ ਮੂਰਤੀਆਂ ਵਾਲੇ ਪਾਸੇ ਨੂੰ, ਤਸਵੀਰਾਂ ਵਾਲੇ ਪਾਸੇ ਨੂੰ ਲੈ ਕੇ ਆਓ। ਇੱਕ ਹੋਰ ਬੇਨਤੀ ਕਰਾਂ, ਕਈ ਕਹਿ ਦਿੰਦੇ ਨੇ ਸਾਡੇ ਘਰਾਂ ਦੇ ਵਿੱਚ ਸਾਡੇ ਦਾਦਿਆਂ ਦੀਆਂ ਤਸਵੀਰਾਂ ਲੱਗੀਆਂ ਹੁੰਦੀਆਂ ਨੇ, ਹਨਾ। ਮੈਂ ਇੱਕ ਗੱਲ ਕਰਦਾ ਹੁੰਨਾ ਵੀ ਦਾਦਿਆਂ ਨੂੰ ਗੁਰੂ ਸਾਹਿਬਾਨਾਂ ਦੇ ਨਾਲ ਨਹੀਂ ਤੋਲਿਆ ਜਾ ਸਕਦਾ, ਤੁਲਨਾ ਉੱਥੇ ਨਹੀਂ ਕੀਤੀ ਜਾ ਸਕਦੀ। ਅਗਲੀ ਗੱਲ, ਜੇ ਦਾਦੇ ਦੀ ਤਸਵੀਰ ਲਾਈ ਹੈ ਨਾ, ਗੱਲ ਨਹੀਂ ਮੰਨੀ, ਤਾਂ ਤਸਵੀਰ ਲਾਈ ਦਾ ਕੋਈ ਲਾਭ ਨਹੀਂ ਹੈ। ਇਹ ਫੋਟੋ ਲਾ ਲਈ ਦਾਦੇ ਦੀ ਤੇ ਬਸ। ਦਾਦੇ ਦੀ ਸਾਡੀਆਂ ਆਪਣੀਆਂ ਤਸਵੀਰਾਂ ਅਸੀਂ ਮੋਬਾਈਲ ਦੇ ਵਿੱਚ ਖਿੱਚਦੇ ਹਾਂ, ਉਹ ਵੱਖਰੀ ਗੱਲ ਹੈ, ਪਰ ਜਿਸ ਤੋਂ ਅਸੀਂ ਸਿੱਖਿਆ ਲੈਣੀ ਹੈ, ਜਿਸ ਦੇ ਸਿਧਾਂਤ ਦੇ ਮੁਤਾਬਕ ਚੱਲਣਾ ਹੈ ਗੁਰੂ ਸਾਹਿਬ ਜੀ ਦੇ, ਉਹਦੀ ਤਸਵੀਰ ਨਹੀਂ ਹੈ। ਉਹਦੇ ਸ਼ਬਦ ਨੂੰ ਮੰਨਣਾ ਪਏਗਾ, ਉਹਦੀ ਸਿੱਖਿਆ ਨੂੰ ਜੀਵਨ ਦੇ ਵਿੱਚ ਲੈ ਕੇ ਆਉਣਾ ਪਏਗਾ। ਨਾਲੇ ਉੱਨੀ ਸੌ ਈਸਵੀ ਤੋਂ ਪਹਿਲਾਂ ਕਿੰਨੀਆਂ ਕੁ ਤਸਵੀਰਾਂ ਸੀ, ਕਿੰਨੀਆਂ ਕੁ ਫੋਟੋਆਂ ਸੀਗੀਆਂ? ਤੇ ਉਦੋਂ ਸਾਡੇ ਪਿਓ ਦਾਦੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਤਿੰਨ ਸਿੰਘ ਸ਼ਹੀਦ ਹੋਏ ਸੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਗੁਰੂ ਗੋਬਿੰਦ ਸਿੰਘ ਜੀ ਤੋਂ ਹਜ਼ਾਰਾਂ ਹੀ ਸਿੱਖ ਸੀ ਜਿਹੜੇ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜੇ ਆਪਾਂ ਗੱਲ ਕਰਦੇ ਹਾਂ, ਉਸ ਵੇਲੇ ਜਿੰਨੇ ਵੀ ਸਿੱਖ ਸ਼ਹੀਦ ਹੋਏ ਨੇ, ਉਹ ਕਿਹੜੀ ਫੋਟੋ ਦੀ ਪੂਜਾ ਕਰਦੇ ਸੀ ਜੀ? ਉਹ ਕਿਹੜੇ ਗੁਰੂ ਦੀ ਤਸਵੀਰ ਨੂੰ ਮੰਨ ਕੇ ਚੱਲਦੇ ਸੀ? ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਦੇ ਵਿੱਚ ਵੀ ਕਿੰਨਾ ਸਮਾਂ, ਲੰਮਾ ਸਮਾਂ ਜਿਹੜੇ ਸਿੱਖ ਸ਼ਹੀਦ ਹੋਏ ਨੇ, ਭਾਈ ਤਾਰੂ ਸਿੰਘ ਵਰਗੇ, ਭਾਈ ਮਨੀ ਸਿੰਘ ਵਰਗਿਆਂ ਨੇ ਕੁਰਬਾਨੀਆਂ ਕੀਤੀਆਂ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਸਿੱਖ ਮਿਸਲਾਂ ਦੇ ਸ਼ਹੀਦ ਜਾਂ ਕੋਈ ਵੀ ਲਾ ਲਓ, ਉਹ ਕਿਹੜੀ ਤਸਵੀਰ ਦੀ ਪੂਜਾ ਕਰਦੇ ਸੀ? ਕਿਹੜੀ ਤਸਵੀਰ ਨੂੰ ਮੱਥਾ ਟੇਕ ਕੇ ਘਰੋਂ ਚੱਲਦੇ ਸੀ? ਉਹ ਸਿਧਾਂਤ ਨੂੰ ਅਪਣਾਏ ਹੋਏ ਸਿੱਖ ਸੀ। ਉਹ ਗੁਰਬਾਣੀ ਪੜ੍ਹਦੇ ਸੀ, ਪੜ੍ਹਦੇ ਹੀ ਨਹੀਂ ਸੀ, ਗੁਰਬਾਣੀ ਨੂੰ ਸਮਝਦੇ ਸੀ। ਉਹ ਇੱਕ ਪਾਠ ਜਪਜੀ ਸਾਹਿਬ ਦਾ ਕਰਦੇ ਸੀ, ਪਰ ਉਹਨੂੰ ਸਮਝ ਕੇ ਚੱਲਦੇ ਸੀ।
ਉਹ ਸਹਿਜ ਪਾਠ ਕਰਦੇ ਸੀ, ਗੁਰੂ ਦੀ ਕਹੀ ਹੋਈ ਗੱਲ ਨੂੰ ਮੰਨ ਕੇ ਚੱਲਦੇ ਸੀ। ਇਸ ਲਈ ਸਾਨੂੰ ਜਾਗਣਾ ਪੈਣਾ। ਵਿਰੋਧ ਹੋਇਆ ਹੈ, ਠੀਕ ਹੈ, ਅਗਲੇ ਨੇ ਬਣਾਈ ਹੈ ਵੀਡੀਓ, ਡਿਲੀਟ ਕਰ ਦਿੱਤੀ ਹੈ ਰਾਠੀ ਨੇ, ਪਰ ਹੁਣ ਇਹਦੇ ਨਾਲ ਨਾਲ ਸਾਨੂੰ ਵੀ ਇਹ ਸਿੱਖ ਲੈਣਾ ਚਾਹੀਦਾ ਹੈ ਕਿ ਅਸੀਂ ਕੀ ਕਰਨਾ ਹੈ। ਅਸੀਂ ਆਪਣੇ ਘਰ ਦੇ ਵਿੱਚ ਜਿਹੜੀਆਂ ਜੋਤਾਂ ਜਗਾਉਣ ਲੱਗੇ ਹੁੰਦੇ ਆ, ਤੇ ਇਹ ਜੋਤ ਆਪਣੇ ਅੰਦਰ ਕਿਉਂ ਨਹੀਂ ਜਗਾਉਂਦੇ ਅਸੀਂ? ਅਸੀਂ ਉਹਨਾਂ ਕਲਪਤ ਮਨੋਕਲਪਤ ਤਸਵੀਰਾਂ ਦੇ ਅੱਗੇ ਆਰਤੀਆਂ ਕਰਨ ਲੱਗੇ ਹੋਏ ਆ। ਕਈ ਸੰਸਥਾਵਾਂ ਸਾਡੇ ਸਾਹਮਣੇ ਹੀ ਆ ਗਈਆਂ ਨਾ, ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ ਕੇ ਆਰਤੀ ਉਤਾਰਨ ਲੱਗੇ ਹੁੰਦੇ ਨੇ, ਕਿਵੇਂ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਦੇ ਅੱਗੇ ਜੋਤਾਂ ਘੁਮਾਈਆਂ ਜਾਂਦੀਆਂ ਨੇ। ਉਹ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਕੈਸੀ ਆਰਤੀ ਹੋਏ ਵਾਲਾ ਸ਼ਬਦ ਤੇ ਵਿਚਾਰ ਲਓ ਸਾਰਾ, ਵੀ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਕੀ ਨੇ, ਸਾਨੂੰ ਸਿੱਖਿਆ ਕੀ ਦੇ ਰਹੇ ਨੇ। ਇਸ ਲਈ ਸਾਨੂੰ ਸਮਝਣਾ ਪੈਣਾ। ਆਸ ਕਰਦੇ ਹਾਂ ਕਿ ਅਸੀਂ ਸਮਝਾਂਗੇ, ਜਾਗਰੂਕ ਹੋਵਾਂਗੇ, ਗੁਰਮਤਿ ਨੂੰ ਜੀਵਨ ਦੇ ਵਿੱਚ ਲੈ ਕੇ ਆਵਾਂਗੇ, ਸਮੁੱਚੀ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।